ਸਰ ਜੀਵਨ ਕੁਮਾਰ ਪਿੰਡ ਤਲਵੰਡੀ ਦਾ ਰਹਿਣ ਵਾਲਾ ਜੀ ਸੋ ਮੈਂ 20 ਦਸੰਬਰ ਨੂੰ ਮੇਰੀ ਪੋਤਰੀ ਜਿਹੜੀ ਹੈ ਮੈਂ ਚੇਤਨ ਨੰਦਾ ਕੋਲ ਲੈ ਕੇ ਆਇਆ ਸੀ ਸਿਰਫ ਪ੍ਰੋਬਲਮ ਕੀ ਸੀ ਕਿ ਦੁੱਧ ਨਹੀਂ ਸੀ ਪੀਂਦੀ ਤੇ ਹਲ ਖੇਲ ਕੇ ਪੁੱਟੀਆਂ ਕਰਦੀ ਸੀ ਕੋਈ ਅਸੀਂ ਇਹਨੂੰ ਦਿਖਾਇਆ ਇਹਨਾਂ ਨੇ ਦੇਖ ਕੇ ਆਪਣਾ ਜਿਹੜੇ ਟੈਸਟ ਲਏ ਟੈਸਟ ਲੈ ਕੇ ਇਹਨਾਂ ਨੇ ਕਿਹਾ ਕਿ ਨਾਰਮਲ ਤੁਸੀਂ ਦਵਾਈ ਲਓ ਛੇ ਦਿਨਾਂ ਬਾਅਦ ਫਿਰ ਦੱਸੋ ਜੀ ਅਸੀਂ 20 ਤਰੀਕ ਨੂੰ ਫੇਰ ਅਸੀਂ ਵਾਪਸ ਆਏ ਆ ਜੀ ਛੇ ਦਿਨ ਦੀ ਦਵਾਈ ਖਵਾ ਕੇ ਫਿਰ ਦੱਸਿਆ ਕਿ ਡਾਕਟਰ ਸਾਹਿਬ ਟਟੀਆਂ ਦੀ ਵੀ ਨਾ ਪ੍ਰੋਬਲਮ ਠੀਕ ਹੋਈ ਹੈ ਤੇ ਨਾ ਬੱਚੇ ਦੀ ਭੁੱਖ ਖੁੱਲੀ ਹੈ ਇਹ ਦੇਖੋ ਜੇ ਤੁਹਾਡੇ ਵਾਸਤੇ ਹੈਗੀ ਗੱਲ ਜੇ ਨਹੀਂ ਤਾਂ ਸਾਨੂੰ ਕੁਝ ਦੱਸੋ ਜੀ ਫਿਰ ਅਸੀਂ 30 ਤਰੀਕ ਨੂੰ ਆਏ ਜੀ ਮੁੜ ਕੇ ਕਿ 30 ਤਰੀਕ ਨੂੰ ਆਖਿਆ ਕਿ ਡਾਕਟਰ ਸਾਹਿਬ ਫਰਕ ਨਹੀਂ ਮੁੜ ਗਿਆ ਚਾਰਾਂ ਦਿਨਾਂ ਬਾਅਦ ਆਏ ਫਿਰ ਅਸੀਂ ਨਹੀਂ ਨਹੀਂ ਫਰਕ ਪਿਆ ਤੇ ਦੱਸੋ ਕੀ ਕਰਨਾ ਚਾਹੀਦਾ ਸਾਨੂੰ ਜਾਂ ਕਿਤੇ ਹੋਰ ਕਿਤੇ ਲੈ ਜੀਏ ਇਹਨਾਂ ਨੇ ਕਿਹਾ ਤੂੰ ਦੇਖੋ ਬੱਚੇ ਦੀ ਅਟਾਚ ਮੂੰਹ ਤੇ ਮਾਰ ਕੇ ਦੇਖੀ ਕਹਿੰਦਾ ਬੱਚੇ ਦਾ ਤਾਂ ਮੂੰਹ ਪੱਕਿਆ ਹੋਆ ਜਿਸ ਕਰਕੇ ਦੁੱਧ ਨਹੀਂ ਪੀ ਰਿਹਾ ਅਸੀਂ ਪਹਿਲੀ ਤਰੀਕ ਨੂੰ 9 ਸਾਲ ਤੋਂ ਹੀ ਆ ਗਏ ਜੀ ਕਿ ਬੱਚੇ ਨੇ ਦੁੱਧ ਨਹੀਂ ਪੀਤਾ ਬਿਲਕੁਲ ਜਿਹੜਾ ਪੀਂਦਾ ਸੀ ਉਹ ਵੀ ਬੰਦ ਕਰ ਦਿਆ ਇਹ ਕਹਿੰਦਾ ਕਿ ਇਹਨੂੰ ਐਡਮਿਟ ਕਰਨੇ ਪੈਣਾ ਤੇ ਐਡਮਿਟ ਕਰਕੇ ਤੇ ਫਿਰ ਦੇਖਦੇ ਫਿਰ ਉਹਨੇ ਪਹਿਲੀ ਤਰੀਕ ਨੂੰ ਐਡਮਿਟ ਕੀਤਾ ਸਕੈਨਿੰਗ ਕਰਵਾ ਲਈ ਐਕਸ-ਰੇ ਕਰਵਾ ਲਏ ਬਲੱਡ ਚੈੱਕ ਕਰ ਲਿਆ ਕਹਿੰਦਾ ਠੀਕ ਆ ਕੋਈ ਗੱਲ ਨਹੀਂ ਉਹ ਜੀ ਜੀ ਜਿਹੜਾ ਇਹਨਾਂ ਨੇ ਇੱਕ ਦੋਈ ਟ੍ਰੀਟਮੈਂਟ ਕੀਤੀ ਉਹ ਮੇਰੇ ਕਹ ਰੈਐਕਸ਼ਨ ਕਰ ਗਿਆ ਇਹਨਾਂ ਦਾ ਹਾਈਡਰੋਕੋਟੀਸ ਹੁੰਦਾ ਇੰਜੈਕਸ਼ਨ ਲਾਇਆ ਉਹ ਬੱਚੇ ਨੂੰ ਜਿਹੜਾ ਨਹੀਂ ਚਲਿਆ ਉਹ ਸਦੂਰੇ ਦੇ ਨਹੀਂ ਬੱਚੇ ਦੀ ਜਿਹੜੀ ਲੱਤਾਂ ਖੜੋ ਗਈਆਂ ਸੋਚ ਪੈ ਗਈ ਪੂਰਾ ਸਰੀਰ ਹਾਰਡ ਹੋ ਗਿਆ ਜੀ ਮੈਂ ਅੰਮ੍ਰਿਤਸਰ ਗਿਆ ਤਾਂ ਮੇਰੀ ਵਾਈਫ ਨੂੰ ਮੈਨੂੰ ਟੀਕਾ ਪਾਇਆ ਉੱਥੇ ਤਾਂ ਮੈਂ ਕਹ ਗਿਆ ਕੋਈ ਦੋਈ ਰੈਐਕਸ਼ਨ ਕਰ ਗਈ ਦੀ ਹੈ ਜਦੋਂ ਮੇਰੀ ਇਹਨਾਂ ਵਾਈਫ ਨੇ ਨਰਸ ਨੂੰ ਪੁੱਛਣ ਕਿਹਾ ਦੋਈ ਰੈਐਕਸ਼ਨ ਹੋਈ ਹੈ ਕੋਈ ਨ ਕਵਰ ਹੋ ਜਾਏਗੀ ਪਰ ਉਹ ਕਵਰ ਨਹੀਂ ਹੋਈ ਉਹ ਇਹਨਾਂ ਨੇ 5-6 ਦਿਨ ਰੱਖਿਆ ਇਹਨਾਂ ਨੇ ਸਾਨੂੰ 7-6 ਦਿਨ ਨੂੰ ਰਾਤ ਨੂੰ 8:30 ਵਜੇ ਨਾਲ ਸਟੇਅ ਕੀ ਪੇਮੈਂਟ ਪੇਮੈਂਟ ਲੈਣ ਤੋਂ ਬਾਅਦ ਇਹਨਾਂ ਨੇ ਕਿਹਾ ਕੀ ਪੀਜੀਆ ਲੈ ਜਾਓ ਇਹਨਾਂ ਕੋਈ ਆਪਰੇਟ ਹੋਣਾ ਕੋਈ ਇਹ ਕਹਿੰਦਾ ਜੇ ਪ੍ਰੇਟ ਹੋਣਾ ਤੇ ਪਹਿਲਾਂ ਦੱਸਦੇ ਉਹਨੇ ਅਸੀਂ ਕਿਹੜੇ ਵੇਲੇ ਛੋੜਾ ਜੀ ਹੈ ਕਿ ਤਦ ਇਹਨਾਂ ਨੇ ਅੱਗੇ ਵੀ ਟ੍ਰੀਟਮੈਂਟ ਕਰੋ ਜੀ ਇਹ ਨਹੀਂ ਨਹੀਂ ਤੁਸੀਂ ਲੈ ਜਾਓ ਜੀ ਇਹਨੇ ਜਿੰਨੇ ਦਰਦਾਸਪੁਰ ਦੇ ਉਹ ਡਾਕਟਰ ਸੀ ਚਾਈਲਡ ਸਪੈਸ਼ਲਿਸਟ ਕੁਝ ਨੰਦ ਨੂੰ ਨਾਮ ਦਾ ਪਤਾ ਅਗਰਵਾਲ ਹੋ ਗਿਆ ਕਲਸੀ ਜੀ ਹੋ ਗਿਆ ਮਾਜਨ ਹੋ ਗਿਆ ਜਿੰਨੇ ਆਇਆ ਦਿਨਾ ਨਗਰ ਤੋਂ ਐਸੋ ਤਾਂ ਕਿ ਡਾਕਟਰ ਸਾਡੇ ਬਾਜਵਾ ਜੀ ਨਹੀਂ ਆਵੇ ਐ ਸਪੈਸ਼ਲਿਸਟ ਸਾਰੇ ਪ੍ਰੋਡਕਸ਼ਨ ਵਾਸਤੇ ਸੱਦੇ ਸੀ ਸਾਰੇ ਪ੍ਰੋਡਕਸ਼ਨ ਵਾਸਤੇ ਗੁੰਡੇ ਆਏ ਸੀ ਉਹ ਨਾ ਕਿ ਡਾਕਟਰ ਉਹ ਐ ਜਿਹੜੇ ਬਣਾਈ ਦੀ ਜੂਨੀਅਰ ਸਪੋਰਟਰ ਆਏ ਸੀ ਸਾਨੂੰ ਡਰਾਉਂਦੇ ਵੀ ਪੁਲਿਸ ਦੇ ਕੋਈ 15 16 ਮਲਾਜਮ ਆਏ ਦੇ ਸੀ ਮੈਂ ਬੱਚਾ ਕੈਮਰਾ ਓਨਲੀ ਤਾਂ ਜੀ ਕਹਣਾ ਗੁਰੂ ਰਾਮਦਾਸ ਦਾ ਮੈਨੂੰ ਲਿਖ ਕੇ ਦਿੱਤਾ ਗੁਰੂ ਰਾਮਦਾਸ ਅਸੀਂ 11:30 ਵਜੇ ਪੁੱਜੇ ਅਸੀਂ ਉਹਨਾਂ ਨੇ ਚੈੱਕ ਅਪ ਕਰਕੇ ਦੇਖਿਆ ਉਹਨਾਂ ਨੇ ਕਿਹਾ ਕਿ ਬੱਚੇ ਦੀਆਂ ਜਿਹੜੀਆਂ ਆਈ ਪੁਤਲੀ ਜਿਹੜੀਆਂ ਉਹ ਖਰਾਬ ਹੋ ਚੁੱਕੀਆਂ ਜੀ ਬੱਚੇ ਨੂੰ ਦਿਖਾਈ ਨਹੀਂ ਦੇ ਰਿਹਾ ਜਿਹੜੀ ਗੁਰਦੇ ਜਿਹੜੇ ਦੇ ਫੇਲ ਹੋ ਚੁੱਕੇ ਨੇ ਜਿਹੜੇ ਜਿਹੜੀ ਸੋਜ ਪਈ ਦੀ ਗੁਰਦੇ ਫੇਲ ਹੋ ਗਏ ਚਾਹ ਕੋ ਯੂਰਨ ਇੱਥੋਂ ਪਾਸ ਨਹੀਂ ਹੋਇਆ ਦੋ ਤਰੀਕ ਦਾ ਸੋਜ ਪੂਰੀ ਪੈਦੀ ਸੀ ਬੱਚੇ ਦਾ ਬੀਪੀ ਜਿਹੜਾ ਨਾ ਉਹ ਲੋਹ ਜਾਂਦਾ ਪਿਆ ਸੀ ਉਹਨਾਂ ਨੂੰ ਦਵਾਈ ਦੂਈ ਲਈ ਕਹਿੰਦੇ ਆਪਾਂ ਦੇਖਾਂਗੇ ਤੇ ਜੇ ਬਚ ਗਈ ਤੇ ਭਈ ਉਹਨਾਂ ਭਗਵਾਨ ਦੇ ਹੱਥ ਚਾ ਕੋਸ਼ਿਸ਼ ਪੂਰੀ ਕਰਾਂਗੇ 슈ਗਰ ਉਹਦੇ ਘਟ ਗਈ ਦੀ 12 슈ਗਰ ਰਹਿ ਗਈ ਦੀ ਸੀ ਡਾਕਟਰ ਚੇਤਨ ਨੰਦਾ ਬੱਚਿਆਂ ਦਾ ਡਾਕਟਰ ਮੇਰਾ ਹਸਪੀਟਲ ਜੀਸੀ ਨੰਦਾ ਹਸਪੀਟਲ ਹੈ ਇਹ ਜਿਹੜਾ ਕੇਸ ਆ ਇਹ ਬੇਸਿਕਲੀ ਡੇਢ ਮਹੀਨੇ ਦਾ ਬੱਚਾ ਸੀਗਾ ਔਰ ਜਨਮ ਦੇ ਟਾਈਮ ਇਹਨਾਂ ਦੇ ਮੁਤਾਬਕ ਪਰਿਵਾਰ ਮੁਤਾਬਕ ਇਹ 3 ਕਿਲੋ ਦਾ ਸੀਗਾ ਪਰ ਜਨਮ ਤੋਂ ਬਾਅਦ ਇਹਨੇ ਦੁੱਧ ਨਹੀਂ ਪੀਤਾ ਬਹੁਤ ਘੱਟ ਲੈਟ੍ਰਨ ਕਰਦਾ ਸੀ ਸੁਸਤ ਰਹਿੰਦਾ ਸੀ ਇਹਨਾਂ ਨੇ ਕਈ ਜਗ੍ਹਾ ਤੇ ਦਿਖਾਇਆ ਸੀਗਾ ਔਰ ਜਦੋਂ ਮੈਂ ਦਾਖਲ ਕੀਤਾ ਵਾ ਇਹਨਾਂ ਨੂੰ ਸਾਰੇ ਸਾਈਨ ਕਰਵਾਏ ਵੀ ਤੁਹਾਡਾ ਬੱਚਾ ਠੀਕ ਨਹੀਂ ਹੈਗਾ ਇੰਨੇ ਚਿਰ ਤੋਂ ਹੈਗਾ ਵਾ ਪਰ ਮੈਂ ਕੋਸ਼ਿਸ਼ ਕਰਦਾ ਵਾਂ ਔਰ ਜਦੋਂ ਅਸੀਂ ਦੁੱਧ ਸ਼ੁਰੂ ਕੀਤਾ ਨਾਲ ਹੀ ਪਾ ਕੇ ਤੇ ਉਹਦਾ ਪੇਟ ਚੜ ਗਿਆ ਉਸੇ ਦਿਨੀ ਇਹ ਇੱਕ ਤਰੀਕ ਨੂੰ ਦਾਖਲ ਹੋਇਆ 1 ਜਨਵਰੀ 2025 ਨੂੰ ਸਾਡੇ ਕੋਲ ਦਾਖਲ ਹੋਇਆ ਸੀਗਾ ਔਰ ਪਹਿਲੇ ਦਿਨ ਹੀ ਜਦੋਂ ਇਹ ਨਾਲੀ ਪਾ ਕੇ ਦੁੱਧ ਦਿੱਤਾ ਤੇਰਾ ਪੇਟ ਚੜ ਗਿਆ ਇਹ ਦੁੱਧ ਬੰਦ ਕਰ ਦਿੱਤਾ ਇਹਨਾਂ ਦੀ ਬੱਚੇ ਦੀ ਦਾਦੀ ਨਾਲ ਖੜੀ ਸੀ ਉਹਨੂੰ ਜਦੋਂ ਇਹ ਨਾਲੀ ਨਹੀਂ ਬਾਹਰ ਗੰਨ ਕੱਢਿਆ ਤਾਂ ਉਹ ਗ੍ਰੀਨ ਕਲਰ ਦਾ ਸੀਗਾ ਤੇ ਮੈਂ ਉਹਨਾਂ ਨੂੰ ਕਿਹਾ ਕਿ ਇਹਦੀਆਂ ਨਾੜਾਂ ਬਿਲਕੁਲ ਨਹੀਂ ਚੱਲਦੀਆਂ ਆਪਾਂ ਕੋਸ਼ਿਸ਼ ਕਰਕੇ ਦੇ ਦੇਈਏ ਇਹਦਾ ਦੁੱਧ ਬੰਦ ਕਰਕੇ ਦੇ ਦੇਈਆਂ ਦੋ ਤਿੰਨ ਦਿਨ ਹੀ ਦੁੱਧ ਨਹੀਂ ਦਿੱਤਾ ਇਹਨੂੰ ਸਿਰਫ ਟੀਕੇ ਲਗਾਏ ਔਰ ਫਲੂਡ ਲਗਵਾਇਆ ਵਾ ਜਿਹੜਾ ਇਹਨੂੰ ਡੇਲੀ ਚਾਹੀਦਾ ਹੌਲੀ ਹੌਲੀ ਇਹਦਾ ਪੇਟ ਥੱਲੇ ਆ ਗਿਆ ਔਰ ਚੌਥੇ ਪੰਜਵੇਂ ਦਿਨ ਇਨ ਬਿਟਵੀਨ ਅਸੀਂ ਇਹਨੂੰ ਤੀਜੇ ਦਿਨ ਦੌਰਾ ਵੀ ਪਿਆ ਬੱਚੇ ਨੂੰ ਉਹ ਵੀ ਇਹਨਾਂ ਨੂੰ ਦੱਸਿਆ ਕਿ ਬੱਚੇ ਨੂੰ ਅੱਖਾਂ ਪਰਤੀਆਂ ਵਾ ਉਹਦੀ ਵੀ ਦਵਾਈ ਪਾਈ ਮੈਂ ਇਹਨੂੰ ਫਿਰ ਚਲੋ ਸਮਝਾ ਕੇ ਇਹਨੂੰ ਅੰਮ੍ਰਿਤਸਰ ਭੇਜ ਦਿੱਤਾ ਤੇ ਮੌਤ ਦਾ ਕਾਰਨ ਉੱਥੇ ਜਾ ਕੇ ਵੀ ਇਹ ਬੱਚਾ ਜਿਹੜਾ ਸੀਗਾ ਕਾਫੀ ਤੰਗ ਸੀਗਾ ਉਹਨਾਂ ਨੇ ਫਿਰ ਵੈਂਟੀ ਕਰ ਦਿੱਤਾ ਵੈਂਟੀਲੇਟਰ ਤੇ ਰਿਹਾ ਬੱਚਾ ਔਰ ਕੱਲ ਜਿਹੜਾ ਕਿ ਮੈਨੂੰ ਪਤਾ ਲੱਗਾ ਕਿ ਉੱਥੇ ਡੈਥ ਹੋ ਗਈ ਆ ਹੁਣ ਇਹਦਾ ਮੌਤ ਦਾ ਕਾਰਨ ਬੇਸਿਕਲੀ ਹੈਗਾ ਕਿ ਬੱਚਾ ਜਨਮ ਤੋਂ ਹੀ ਜਿਹੜਾ ਸੀ ਜਮਾਂਦਰੀ ਉਹ ਸਹੀ ਨਹੀਂ ਸੀਗਾ ਦੀ ਪਾਚਨ ਸ਼ਕਤੀ ਬਿਲਕੁਲ ਨਹੀਂ ਔਰ ਉਹ ਉਹਦੇ ਚ ਕੁਝ ਫੀਚਰ ਜਿਹੜੇ ਡਾਊਨ ਸਿੰਡਰਮ ਹੁੰਦਾ ਇੱਕ ਬੱਚਿਆਂ ਚ ਜਿਹਦੇ ਚ ਉਹਦੀਆਂ ਜਿਹੜੇ ਬੋਡੀ ਦੀ ਪਾਵਰ ਹੁੰਦੀ ਹੈ ਲੜਨ ਦੀ ਬਿਲਕੁਲ ਘੱਟ ਹੁੰਦੀ ਆ ਉਹਦਾ ਹਾਰਟ ਕਮਜ਼ੋਰ ਹੁੰਦਾ ਵਾ ਬੱਚੇ ਦੇ ਉਦਾਂ ਦੇ ਫੀਚਰ ਸੀਗੇ ਬਨਾਰਮਲ ਬੱਚਾ ਸੀਗਾ ਬੀਸਿਕਲੀ ਤਾਂ ਮੌਦਾ ਕਾਰਨ ਉਹਦਾ ਹੋਲੀ-ਹੌਲੀ ਕਿਉਂਕਿ ਕਾਫੀ ਸਮੇਂ ਤੋਂ ਦੁੱਧ ਨਹੀਂ ਪੀ ਰਿਆ ਇਨਫੈਕਸ਼ਨ ਸੀਗੀ ਉਹਨੂੰ ਉਹ ਜਾ ਨਹੀਂ ਰਹੀ ਜੇ ਕੋਈ ਮੈਡੀਸਨ ਵੀ ਦਿੰਦੇ ਉਹਨੂੰ ਲੱਗਦੀ ਨਹੀਂ ਬਈ ਕਿਉਂਕਿ ਉਹ ਅੰਦਰ ਪਾਵਰ ਹੋਏਗੀ ਤੇ ਲੱਗੇਗੀ ਨਾ ਮੌਦਾ ਕਰਨ ਇਹੀ ਹੈ ਕਿ ਬੱਚਾ ਬਹੁਤ ਕਮਜ਼ੋਰ ਸੀ ਤੇ ਇਨਫੈਕਸ਼ਨ ਕਰਕੇ ਅਖੀਰ ਤੇ ਉਹ ਉਹਦੇ ਕਹਿੰਦੇ ਵੀ ਆ ਜਿਹੜੇ ਡਾਕਟਰ ਆ ਗਏ ਨੇ ਥੋਂ ਦੇ ਉਹਨਾਂ ਨੇ ਸਪੈਸ਼ਲੀ ਜਿਹੜੇ ਡਾਕਟਰ ਆ ਗਏ ਉਹ ਲਿਖ ਕੇ ਦਿੱਤਾ ਵਾ ਕਿ ਬੱਚੇ ਦਾ ਬੀਪੀ ਪਹਿਲਾਂ ਤੋਂ ਡਾਊਨ ਹੋ ਗਿਆ ਉਹਨੂੰ ਜਿਹੜਾ ਇੱਕਦਮ ਸ਼ੂਗਰ ਜਿਹੜੀ ਦੀ ਵੱਧ ਗਈ ਆ ਇਲਾਜ ਜਿਹੜਾ ਸਹੀ ਨਹੀਂ ਕੀਤਾ ਗਿਆ ਉਹਨਾਂ ਨੂੰ ਕੋਈ ਜੇ ਲਿਖ ਕੇ ਦਿੱਤਾ ਤਾਂ ਤੁਸੀਂ ਲਿਖਤੀ ਸਾਨੂੰ ਦੇ ਦਿਓ ਤੁਸੀਂ ਤਾਂ ਪੱਤਰਕਾਰ ਜੀ ਤੁਹਾਨੂੰ ਤਾਂ ਦੇਣ ਨਾ ਲਿਖਤੀ ਗੱਲੀ ਬਾਤੀ ਤਾਂ ਨਹੀਂ ਨਾ ਗੱਲ ਬੰਦ ਹੀ ਹੈਗੀ ਜੇ ਲਿਖਤੀ ਹੈਗਾ ਤਾਂ ਤੁਹਾਨੂੰ ਦੇਣ ਹਾਂ ਮੈਂ ਜ਼ਿੰਮੇਵਾਰ ਹਾਂ ਜੇ ਉਹਨਾਂ ਲਿਖਤੀ ਦਿੱਤਾ ਤਾਂ ਜੇ ਉਹਨਾਂ ਨੇ ਲਿਖਤੀ ਦਿੱਤਾ ਕਿ ਮੇਰਾ ਇਲਾਜ ਗਲਤ ਆ ਮੇਰੇ ਮੇਰੇ ਕਾਰਨ ਹੋਇਆ ਤਾਂ ਮੈਂ ਜ਼ਿੰਮੇਵਾਰ ਹੈਗਾ ਜੀ ਸਾਰੇ ਵਾਸਤੇ ਠੀਕ ਹੈ ਜੀ ਕਿਉਂਕਿ ਮੈਨੂੰ ਪਤਾ ਹੈ ਕਿ ਮੈਂ ਮੈਨੂੰ ਵੀ 20-25 ਸਾਲ ਹੋ ਚੁੱਕੇ ਆ ਪ੍ਰੈਕਟਿਸ ਕਰਦੇ ਆ ਔਰ ਇਲਾਜ ਕਰਦੇ ਆ ਮੈਂ ਕੋਈ ਆਯਾਰਾ ਹੀ ਬੱਚੇ ਦਾਖਲ ਕੀਤੇ ਆ ਔਰ ਮੈਂ ਕੋਈ ਕੱਲ ਦਾ ਬੱਚਾ ਤਾਂ ਹੈ ਨਹੀਂ ਆ ਮੇਰਾ ਵੀ ਬਹੁਤ ਜ਼ਿਆਦਾ ਐਕਸਪੀਰੀਅੰਸ ਹੈਗਾ ਔਰ ਕੋਈ ਗੱਲ ਨਹੀਂ ਜੇ ਉਹਨਾਂ ਨੇ ਲਿਖ ਕੇ ਦਿੱਤਾ ਤੇ ਲਿਆਓ ਸਾਡੇ ਕੋਲ ਮੈਂ ਜ਼ਿੰਮੇਵਾਰੀ ਲਵਾਂਗਾ ਪੂਰੀ